ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸੁਪੁੱਤਰ ਨੇ ਬਾਬਾ ਗੁਰਦਿੱਤਾ ਜੀ ਅਤੇ ਉਹਨਾਂ ਦੇ ਸੁਪੁੱਤਰ ਨੇ ਗੁਰੂ ਹਰਿ ਰਾਏ ਸਾਹਿਬ ਜੀ, ਜਿਨ੍ਹਾਂ ਦਾ ਪ੍ਰਕਾਸ਼ 1630 ਈਸਵੀ ਦੇ ਵਿੱਚ ਮਾਤਾ ਨਿਹਾਲ ਕੌਰ ਜੀ ਦੀ ਕੁੱਖ ਤੋਂ ਕੀਰਤਪੁਰ ਦੀ ਧਰਤੀ ਤੇ ਹੁੰਦਾ ਹੈ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਦੇਖ ਰੇਖ ਹੇਠ ਹੀ ਇਹਨਾਂ ਦਾ ਪਾਲ ਪੋਸ਼ਣ, ਸ਼ਸਤਰ ਵਿੱਦਿਆ ਆਦਿਕ ਗੁਰੂ ਪਾਤਸ਼ਾਹ ਆਪ ਹਾਜ਼ਰ ਨਾਜ਼ਰ ਰਹਿ ਕਰਕੇ ਕੋਲੇ ਕਰਵਾਉਂਦੇ ਨੇ। ਅਤੇ ਜਦੋਂ ਥੋੜ੍ਹੇ ਜਿਹੇ ਵੱਡੇ ਹੁੰਦੇ ਨੇ ਤਾਂ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਇਹਨਾਂ ਦੇ ਹਿੱਸੇ ਆਉਂਦੀ ਏ। ਤਾਂ ਉਸ ਤੋਂ ਬਾਅਦ ਜੋ ਜ਼ਿੰਮੇਵਾਰੀਆਂ ਗੁਰੂ ਪਾਤਸ਼ਾਹ ਨੇ ਨਿਭਾਈਆਂ, ਪ੍ਰਚਾਰ ਕਰਨਾ, ਆਲੇ ਦੁਆਲੇ ਦੇ ਸਿੱਖਾਂ ਨੂੰ ਇਕੱਤਰ ਕਰਕੇ ਸ਼ਸਤਰ ਵਿੱਦਿਆ ਸਿਖਾਉਣਾ, ਗੁਰਮੁਖੀ ਬਾਰੇ ਦੱਸਣਾ। ਆਪ ਜੀ ਨੇ ਕੋਈ ਬਾਣੀ ਨਹੀਂ ਉਚਾਰੀ, ਪਰ ਇਹਨਾਂ ਦਾ ਪਿਆਰ ਜਿਹੜਾ ਵੇਖਿਆ ਜਾ ਸਕਦਾ ਹੈ, ਉਦੋਂ ਵੇਖਿਆ ਜਾ ਸਕਦਾ ਹੈ ਜਦੋਂ ਇਹਨਾਂ ਦੇ ਪੁੱਤਰ ਬਾਬਾ ਰਾਮ ਰਾਏ ਜੀ ਔਰੰਗਜ਼ੇਬ ਵੱਲੋਂ ਸ਼ਿਕਾਇਤਾਂ ਜਾਂਦੀਆਂ ਸੀ ਜਦੋਂ ਉਹਦੇ ਕੋਲ, ਤਾਂ ਉਹਨੇ ਗੁਰੂ ਪਾਤਸ਼ਾਹ ਨੂੰ ਬੁਲਾਇਆ ਤਾਂ ਗੁਰੂ ਪਾਤਸ਼ਾਹ ਨੇ ਰਾਮ ਰਾਏ ਨੂੰ ਭੇਜਿਆ ਕਿ ਤੁਸੀਂ ਉਹਨਾਂ ਦੇ ਸਵਾਲਾਂ ਦੇ ਜਵਾਬ ਦਿਓ। ਤਾਂ ਉੱਥੇ ਜਦੋਂ ਔਰੰਗਜ਼ੇਬ ਚਲਾਕੀ ਦੇ ਨਾਲ ਪੁੱਛਦਾ ਹੈ ਕਿ ਗੁਰਬਾਣੀ ਦੇ ਅੰਦਰ ਲਿਖਿਆ ਹੋਇਆ ਹੈ ਮਿੱਟੀ ਮੁਸਲਮਾਨ ਕੀ, ਤਾਂ ਉੱਥੇ ਇਹ ਬਚਣ ਦਾ ਮਾਰਾ ਅਤੇ ਦੂਜੀ ਗੱਲ ਡਰ ਦਾ ਮਾਰਾ ਅਤੇ ਇਹਨੇ ਸਾਰੇ ਹੀ ਸਵਾਲਾਂ ਦੇ ਜਵਾਬ ਪਹਿਲਾਂ ਬੜੇ ਸੋਹਣੇ ਦਿੱਤੇ ਸੀ, ਪਰ ਐਂਡ ਤੇ ਕਿਉਂਕਿ ਬਾਦਸ਼ਾਹ ਦੀ ਖੁਸ਼ਾਮਦ ਚਾਹੀਦੀ ਸੀ, ਉਹਦੀ ਵਡਿਆਈ ਚਾਹੀਦੀ ਸੀ, ਉਸ ਭਾਵ ਦੇ ਵਿੱਚ ਇਸ ਨੇ ਉੱਥੇ ਇੱਕ ਲਫ਼ਜ਼ ਬਦਲ ਦਿੱਤਾ ਕਿ ਉੱਥੇ ਮਿੱਟੀ ਮੁਸਲਮਾਨ ਕੀ ਨਹੀਂ, ਉੱਥੇ ਬੇਈਮਾਨ ਕੀ ਹੈ। ਤਾਂ ਜਦੋਂ ਗੁਰੂ ਪਾਤਸ਼ਾਹ ਨੂੰ ਇਹ ਖਬਰ ਪਹੁੰਚਦੀ ਹੈ, ਗੁਰੂ ਹਰਿ ਰਾਏ ਸਾਹਿਬ ਜੀ, ਤਾਂ ਉਹ ਇਹਨਾਂ ਦੇ ਨਾਲ ਬਹੁਤ ਨਿਰਾਸ਼ ਹੁੰਦੇ ਨੇ। ਇਤਿਹਾਸ ਨੇ ਇੱਥੋਂ ਤੱਕ ਵੀ ਲਿਖਿਆ ਹੈ ਕਿ ਉਹਨਾਂ ਦੇ ਨਾਲ ਨਾਤਾ ਵੀ ਖਤਮ ਕਰ ਲਿਆ, ਕਿਉਂਕਿ ਉਹਨਾਂ ਨੇ ਗੁਰਬਾਣੀ ਬਦਲ ਦਿੱਤੀ ਹੈ, ਗੁਰਬਾਣੀ ਦੀ ਪੰਕਤੀ ਬਦਲ ਦਿੱਤੀ ਹੈ। ਤਾਂ ਉਸ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਨੇ ਜਿਵੇਂ ਦਵਾਖਾਨੇ ਖੋਲ੍ਹਣੇ ਅਤੇ ਆਉਂਦੇ ਜਾਂਦੇ ਰਾਹੀਆਂ ਨੂੰ ਜਿਵੇਂ ਗੁਰਦੁਆਰੇ ਦੇ ਵਿੱਚ ਸਰਾਂ ਵੀ ਮਿਲਦੀ ਏ, ਲੰਗਰ ਵੀ ਮਿਲਦਾ ਏ, ਆਤਮਿਕ ਖੁਰਾਕ ਵੀ ਮਿਲਦੀ ਏ ਤੇ ਜੇ ਕੋਈ ਬਿਮਾਰ ਹੈ ਤੇ ਉਹਨੂੰ ਦਵਾ ਦਾਰੂ ਵੀ ਮਿਲਦੀ ਏ। ਆਦਿਕ ਸੇਵਾਵਾਂ ਗੁਰੂ ਪਾਤਸ਼ਾਹ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਨਿਭਾਈਆਂ ਸੀ।